ਉਸ ਬੰਦੇ ਦਾ ਬੋਲ ਪੂਰਾ ਹੋ ਗਿਆ, ਉਸ ਬੰਦੇ ਦਾ ਬੋਲ ਪੂਰਾ ਹੋ ਗਿਆ, ਜਾਂ ਕਿਸੇ ਬਾਬੇ ਦਾ ਬੋਲ ਪੂਰਾ ਹੁੰਦਾ ਹੈ। ਇਹ ਬੋਲ ਪੂਰੇ ਕਿਵੇਂ ਹੁੰਦੇ ਆ, ਸਾਨੂੰ ਇਹਦੇ ਬਾਰੇ ਜਾਣਨਾ ਚਾਹੀਦਾ ਹੈ ਕਿ ਇਨਸਾਨ ਤਿੰਨ ਤਰ੍ਹਾਂ ਦਾ ਸਾਹ ਲੈਂਦਾ ਹੈ। ਜਿਹੜਾ ਸਾਡਾ ਸੱਜਾ ਪਾਸਾ ਹੁੰਦਾ ਹੈ, ਪਿੰਗਲਾ ਹੁੰਦਾ ਹੈ, ਤੇ ਜਿਹੜਾ ਸਾਡਾ ਖੱਬਾ ਪਾਸਾ ਹੁੰਦਾ ਹੈ, ਐੜਾ ਹੁੰਦਾ ਹੈ। ਤੇ ਜਦੋਂ ਇਨਸਾਨ ਦੀ ਸੱਜੀ ਨਾਸ ਚੋਂ ਸਾਹ ਆਉਂਦਾ ਹੈ, ਉਹਨੂੰ ਪਿੰਗਲਾ ਕਹਿੰਦੇ ਆ, ਤੇ ਜਦੋਂ ਖੱਬੀ ਨਾਸ ਚੋਂ ਸਾਹ ਆਉਂਦਾ, ਉਹਨੂੰ ਅਸੀਂ ਐੜਾ ਕਹਿੰਦੇ ਆ। ਤੇ ਦੋਵਾਂ ਨਾਸਾਂ ਦੇ ਵਿੱਚੋਂ ਇਕੱਠਾ ਸਾਹ ਆਵੇ ਤਾਂ ਉਹਨੂੰ ਸੁਖਮਨਾ ਕਹਿੰਦੇ ਆ। ਕਿ ਜਦੋਂ ਸੁਖਮਨਾ ਨਾਸ ਚੱਲਦੀ ਹੈ, ਜਦੋਂ ਉਸ ਵੇਲੇ ਸ਼ਬਦ ਬੋਲਿਆ ਗਿਆ ਤਾਂ ਉਹ ਇਨਸਾਨ ਦਾ ਪੂਰਾ ਹੋ ਜਾਂਦਾ, ਕਿਉਂਕਿ ਪੰਜਾਹ ਪਚਵੰਜਾ ਮਿੰਟ ਲਗਭਗ ਸੱਜੇ ਪਾਸੇ ਦੀ ਨਾਸ ਚੋਂ ਸਾਹ ਆਉਂਦਾ ਹੈ ਤੇ ਪੰਜਾਹ ਪਚਵੰਜਾ ਮਿੰਟ ਦੇ ਲਗਭਗ ਖੱਬੇ ਪਾਸੇ ਦੀ ਨਾਸ ਵਿੱਚੋਂ ਸਾਹ ਆਉਂਦਾ ਹੈ। ਪੰਜਾਹ ਪਚਵੰਜਾ ਮਿੰਟਾਂ ਬਾਅਦ ਪੰਜ ਸੱਤ ਸਕਿੰਟ ਦੋਵੇਂ ਨਾਸਾਂ ਚੋਂ ਇਕੱਠੀਆਂ ਚੋਂ ਸਾਹ ਆਉਂਦਾ ਹੈ। ਜਦੋਂ ਬਦਲਦੀ ਹੈ ਸੁਰ ਤੇ ਉਦੋਂ ਸਾਹ ਇਕੱਠੀਆਂ ਨਾਸਾਂ ਵਿੱਚੋਂ ਆਉਂਦਾ ਹੈ, ਤੇ ਜਦੋਂ ਸਾਫ਼ ਸਾਹ ਆਉਂਦਾ ਦੋਵਾਂ ਨਾਸਾਂ ਦੇ ਵਿੱਚੋਂ ਤੇ ਉਦੋਂ ਮੂੰਹ ਵਿੱਚੋਂ ਨਿਕਲਿਆ ਹੋਇਆ ਬੋਲ ਉਹ ਹਰ ਇੱਕ ਇਨਸਾਨ ਦਾ ਪੂਰਾ ਹੁੰਦਾ ਹੈ, ਉਹ ਭਾਵੇਂ ਕੋਈ ਬਾਬਾ ਹੈ, ਚਾਹੇ ਕੋਈ ਅੰਬੋ ਹੈ, ਚਾਹੇ ਕੋਈ ਆਮ ਇਨਸਾਨ ਹੈ, ਕਿਉਂਕਿ ਆਵਾਜ਼ ਤਾਂ ਪੂਰੀ ਹੋਣੀ।